ਕੇਸ ਦਾ ਸਟੇਟਸ ਕੀ ਹੈ, ਕਿਸ ਤਰ੍ਹਾਂ ਦਾ ਕ੍ਰਾਈਮ ਇਹ ਹੈਗਾ?
ਤਾਂ ਜਦੋਂ ਇੱਦਾਂ ਦੇ ਵਾਕਿਆ ਹੁੰਦੇ ਆ ਤਾਂ ਉਹ ਇਹ ਚੀਜ਼ਾਂ ਦਾ ਡਰ ਪੈਦਾ ਕਰ ਦਿੰਦੇ। ਇਸ ਕਰਕੇ ਜਿਹੜਾ ਅਫੈਂਸ ਹੈ, ਇਹ ਸੁਸਾਇਟੀ ਦੇ ਖਿਲਾਫ ਅਫੈਂਸ ਹੈ ਜੀ, ਇਹ ਕੋਈ ਪਾਰਟਿਕੂਲਰ ਬੰਦੇ ਦਾ ਅਫੈਂਸ ਨਹੀਂ ਅਸੀਂ ਕਹਿ ਸਕਦੇ।
ਦੱਸਿਆ ਕਿ ਰਿਮਾਂਡ ਦੇ ਵਿੱਚ ਕੀ ਕੁਝ ਦੱਸਿਆ ਉਸ ਵਿਅਕਤੀ ਨੇ?
ਹਜੇ ਫਿਲਹਾਲ ਕੁਝ ਵੀ ਪੁਖਤਾ ਜਿਹੜੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਇਹ ਦੱਸ ਸਕਦੇ ਹਾਂ। ਪੁਲਿਸ ਨੇ ਕੁਝ ਹਜੇ ਨਹੀਂ ਦੱਸਿਆ ਇੱਦਾਂ ਦਾ, ਬਟ ਇਹ ਚੀਜ਼ਾਂ ਆ ਰਹੀਆਂ ਤਾਂ ਪੁਲਿਸ ਉਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੀ ਹੈ।
ਅਦਾਲਤ ਦੇ ਵਿੱਚ ਪੇਸ਼ ਹੁੰਦਾ ਹੈ ਉਹ ਮੁਲਜ਼ਮ ਜਿਹਦੇ ਵੱਲੋਂ ਇਹ ਦਰਿੰਦਗੀ ਕੀਤੀ ਜਾਂਦੀ ਹੈ, ਉਹਦੇ ਕੀ ਸੀ, ਉਹ ਗਿਲਟੀ ਫੀਲ ਕਰ ਰਿਹਾ ਸੀ ਜਾਂ ਕਿਵੇਂ, ਕੀ ਉਹ ਨੇਚਰ ਕੀ ਸੀ ਤੁਹਾਡੇ ਮੁਤਾਬਕ?
ਮਤਲਬ ਉਹਨੂੰ ਮੈਨੂੰ ਨਹੀਂ ਲੱਗਦਾ ਵੀ 1% ਵੀ ਉਹਨੂੰ ਇਸ ਚੀਜ਼ ਦਾ ਅਹਿਸਾਸ ਸੀਗਾ ਕਿ ਮੈਂ ਕਿੰਨਾ ਵੱਡਾ ਗਲਤੀ ਕੀਤੀ ਹੈ। ਉਹਨੂੰ ਇਹਦਾ ਕੋਈ ਪਛਤਾਵਾ ਨਹੀਂ ਸੀਗਾ। ਨੋ ਡਾਊਟ 2-4 ਸਵਾਲ ਹੋਰ ਮਾਨਯੋਗ ਅਦਾਲਤ ਵੱਲੋਂ ਪੁੱਛੇ ਗਏ, ਚਲੋ ਫਾਰਮਲ ਸੀਗੇ, ਬਟ ਉਹਨੂੰ ਕੋਈ ਪਛਤਾਵਾ ਨਹੀਂ ਸੀ ਇਹਦਾ।
ਪਰਿਵਾਰ ਕੀ ਮੰਗ ਕਰਦਾ ਇਸ ਕੇਸ ਦੇ ਵਿੱਚ, ਕਿ ਕਿਹੋ ਜਿਹਾ ਇਨਸਾਫ ਪਰਿਵਾਰ ਨੂੰ ਮਿਲਣਾ ਚਾਹੀਦਾ?
ਦੇਖੋ, ਪਰਿਵਾਰ ਤਾਂ ਇਸ ਟਾਈਮ ਬਹੁਤ ਦੁੱਖ ਦੀ ਘੜੀ ਵਿੱਚ ਹੈ ਜੀ, ਠੀਕ ਹੈ। ਪਰਿਵਾਰ ਤਾਂ ਜੋ ਕਹੇਗਾ ਕਹੇਗਾ। ਈਵਨ ਮੈਂ ਵੀ, ਮੇਰਾ ਵੀ ਇਹੀ ਫਸਟ ਪ੍ਰੈਫਰੈਂਸ ਹੈ ਕਿ ਜਿਹੜੀ ਇਹਨੂੰ ਹੈ ਜਲਦ ਤੋਂ ਜਲਦ ਸਜ਼ਾ ਹੋ ਸਕੇ ਔਰ ਜਿਹੜੀ ਹੈ ਸਖਤ ਤੋਂ ਸਖਤ ਹੋ ਸਕੇ, ਤਾਂ ਮੈਂ ਆਪਣੇ ਵੱਲੋਂ ਇਹੀ ਜ਼ੋਰ ਲਾਊਂਗਾ ਕਿ ਇਹਨੂੰ ਡੈਥ ਪੈਨਲਟੀ ਹੋਵੇ ਜੀ।
ਵਿਅਕਤੀ ਦਾ ਕੋਈ ਤੁਸੀਂ ਹੋਰ ਡਾਟਾ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ, ਪੁਲਿਸ ਰਿਕਾਰਡ, ਕਿ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਇਸ ਵਿਅਕਤੀ ਦਾ?
ਹਾਂਜੀ, ਉਹ ਉਹਦੇ ਬਾਰੇ ਆਪਾਂ ਚੱਲ ਰਹੀ ਹੈ ਸਾਡੀ ਹਜੇ, ਜੋ ਵੀ ਹੋਏਗਾ ਫਿਰ ਉਹ ਲੇਟਰ ਔਨ ਅਸੀਂ ਦੱਸ ਦਾਂਗੇ। ਫਿਲਹਾਲ
ਹਾਲ ਦੀ ਘੜੀ ਤੱਕ ਕੁਛ ਉਵੇਂ ਦਾ ਤੁਹਾਡੇ ਕੋਲ ਨਹੀਂ ਲੱਗਿਆ?
ਨਹੀਂ, ਫਿਲਹਾਲ ਤਾਂ ਹਜੇ ਤੱਕ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਜਦੋਂ ਆਏਗਾ ਜੀ ਫਿਰ ਪੁਖਤਾ ਜਦੋਂ ਹੋ ਜਾਏਗਾ ਫਿਰ ਆਪਾਂ ਦੱਸ ਦਾਂਗੇ।
ਪੁਲਿਸ ਨੇ ਰਿਮਾਂਡ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਉਹ ਤਾਂ ਕੋਰਟ ਦੇ ਵਿੱਚ ਦੱਸਿਆ ਹੀ ਹੋਏਗਾ ਜਾਂ ਜਦੋਂ ਉਸ ਤੋਂ ਬਾਅਦ?
ਪੁਲਿਸ ਨੇ ਫਿਲਹਾਲ ਹੀ ਕਿਹਾ ਜੀ ਇੰਟਰੋਗੇਟ ਇਹਨੂੰ ਕੀਤਾ ਗਿਆ ਤੇ ਇਹਨੇ ਕੁਝ ਜ਼ਿਆਦਾ ਨਹੀਂ ਦੱਸਿਆ ਉਹਦੇ ਵਿੱਚ।
ਪੁਲਿਸ ਚਾਹੁੰਦੀ ਹੈ ਕਿ ਇਸ ਦੇ ਵਿੱਚ ਇਨਸਾਫ ਹੋਵੇ?
ਹਾਂ ਬਿਲਕੁਲ ਜੀ, ਪੁਲਿਸ ਵੀ ਚਾਹੁੰਦੀ ਹੈ ਤੇ ਸਾਡਾ ਸਮਾਜ ਵੀ ਚਾਹੁੰਦਾ ਹੈ, ਸਾਰੇ ਚਾਹੁੰਦੇ ਨੇ ਕਿ ਇਸ ਕੇਸ 'ਚ ਜਲਦ ਤੋਂ ਜਲਦ ਜਿਹੜਾ ਉਹਨੂੰ ਸਜ਼ਾ ਦਵਾਈ ਜਾਵੇ।
ਪਬਲਿਕ ਬਿਹੇਵੀਅਰ ਕੀ ਹੈ ਇਸ ਕੇਸ ਤੋਂ ਬਾਅਦ? ਤੁਸੀਂ ਲੋਕਾਂ 'ਚ ਦੇਖ ਰਹੇ ਹੋਵੋਗੇ ਤੁਹਾਡੇ ਆਲੇ ਦੁਆਲੇ ਵੀ, ਪਬਲਿਕ ਬਿਹੇਵੀਅਰ ਕੀ ਹੈ?
ਪਬਲਿਕ ਤਾਂ ਦੇਖੋ ਜੀ, ਸਾਡੇ ਤੁਹਾਨੂੰ ਪਤਾ ਹੀ ਹੈ ਪੰਜਾਬੀ ਹਮੇਸ਼ਾ ਜਦੋਂ ਕੋਈ ਦੁੱਖ ਦੀ ਘੜੀ ਹੁੰਦੀ ਹੈ ਤਾਂ ਇਕੱਠੇ ਤਾਂ ਹੋ ਹੀ ਜਾਂਦੇ ਨੇ, ਅਤੇ ਇਹ ਹੈਗਾ ਵੀ ਬਹੁਤ ਦਰਦਨਾਕ ਹਾਦਸਾ ਹੈ ਅਤੇ ਮੈਂ ਕੀ ਕਹਿ ਸਕਦਾ ਜੀ ਇਹਦੇ ਬਾਰੇ, ਇਹ ਤਾਂ ਹੁਣ ਪਬਲਿਕ ਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ। ਮੇਰਾ ਤਾਂ ਸਿਰਫ ਇੰਨਾ ਹੈ ਕਿ ਮੈਂ ਪਰਿਵਾਰ ਨਾਲ ਖੜ੍ਹਾ ਅਤੇ ਤਹਿ ਦਿਲ ਨਾਲ ਖੜ੍ਹਾ, ਆਪਣੇ ਵੱਲੋਂ ਜੋ ਮੈਕਸੀਮਮ ਹੋਏਗਾ ਜੀ ਮੈਂ ਕਰੂੰਗਾ।
ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਹਰਵੀਰ ਦੇ ਨਾਲ ਦਰਿੰਦਗੀ ਕੀਤੀ ਗਈ ਇੱਕ ਪ੍ਰਵਾਸੀ ਦੇ ਵੱਲੋਂ, ਤੇ ਉਸ ਕੇਸ ਦੇ ਵਿੱਚ ਅਸ਼ਵਨੀ ਕੁਮਾਰ ਵਰਮਾ ਜੋ ਵਕੀਲ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਆਖਰਕਾਰ ਬਾਈ ਜੀ, ਸਾਨੂੰ ਇੱਕ ਵਾਰ ਇਹ ਜ਼ਰੂਰ ਗੱਲ ਸਮਝਾਇਓ ਕਿ ਕੇਸ ਦਾ ਸਟੇਟਸ ਕੀ ਹੈ, ਕਿਸ ਤਰ੍ਹਾਂ ਦਾ ਕ੍ਰਾਈਮ ਇਹ ਹੈਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਕ੍ਰਾਈਮ ਹੈ, ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਕ੍ਰਾਈਮ ਉਹਨੇ ਕੀਤਾ ਹੈ ਛੋਟੇ ਜਿਹੇ ਬੱਚੇ ਦੇ ਨਾਲ, ਇਹ ਕੋਈ ਪਰਸਨਲ ਇੱਕ ਬੰਦੇ ਦੇ ਖਿਲਾਫ ਕ੍ਰਾਈਮ ਨਹੀਂ ਹੈ। ਇਹ ਜਿਹੜਾ ਕ੍ਰਾਈਮ ਹੈ, ਇਹ ਸਾਡੀ ਸਮਾਜ ਦੇ ਵਿਰੁੱਧ ਜਿਹੜਾ ਹੁੰਦਾ ਉਹ ਵਾਲਾ ਕ੍ਰਾਈਮ ਹੈ, ਸਾਡੀ ਸੁਸਾਇਟੀ ਦੇ ਅਗੇਂਸਟ ਜਿਹੜਾ ਕ੍ਰਾਈਮ ਹੈ। ਕਿਉਂਕਿ ਇਹਦੇ ਇੱਦਾਂ ਦੇ ਜਦੋਂ ਵਾਕਿਆ ਸਾਡੇ ਸੁਸਾਇਟੀ 'ਚ ਹੁੰਦੇ ਆ ਤਾਂ ਉਹਦੇ ਨਾਲ ਸਾਰੇ ਪਾਸੇ ਡਰ ਫੈਲਦਾ। ਜਿਨ੍ਹਾਂ ਦੇ ਵੀ ਛੋਟੇ ਛੋਟੇ ਬੱਚੇ ਆ, ਸਾਰਿਆਂ ਦੇ ਬੱਚੇ ਹੁੰਦੇ ਆ, ਉਹਨਾਂ ਦੇ ਮਨ 'ਚ ਇੱਕ ਵਾਰੀ ਜ਼ਰੂਰ ਆਉਂਦਾ ਕਿ ਅਸੀਂ ਬੱਚੇ ਨੂੰ ਬਾਹਰ ਈਵਨ ਖੇਲਣ ਲਈ ਭੇਜ ਸਕਦੇ ਹਾਂ ਕਿ ਨਹੀਂ।
ਬਿਲਕੁਲ
ਉਹਨਾਂ ਦੇ ਮਨ 'ਚ ਇੱਕ ਡਰ ਪੈਦਾ ਹੋ ਜਾਂਦਾ, ਸਕੂਲ ਭੇਜਣ ਲਈ ਉਹ ਡਰਦੇ ਨੇ।
ਬਿਲਕੁਲ।
ਤਾਂ ਜਦੋਂ ਇੱਦਾਂ ਦੇ ਵਾਕਿਆ ਹੁੰਦੇ ਆ ਤਾਂ ਉਹ ਇਹ ਚੀਜ਼ਾਂ ਦਾ ਡਰ ਪੈਦਾ ਕਰ ਦਿੰਦੇ। ਇਸ ਕਰਕੇ ਜਿਹੜਾ ਅਫੈਂਸ ਹੈ, ਇਹ ਸੁਸਾਇਟੀ ਦੇ ਖਿਲਾਫ ਅਫੈਂਸ ਹੈ ਜੀ। ਇਹ ਕੋਈ ਪਾਰਟੀਕੂਲਰ ਬੰਦੇ ਦਾ ਅਫੈਂਸ ਨਹੀਂ ਅਸੀਂ ਕਹਿ ਸਕਦੇ।
ਪੁਲਿਸ ਦੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਕੇਸ ਦੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਤਾਂ ਅਰੈਸਟ ਤੋਂ ਬਾਅਦ ਸਭ ਤੋਂ ਪਹਿਲਾਂ ਪੁਲਿਸ ਨੇ ਇਹਦੇ 'ਚ ਰਿਮਾਂਡ ਲਿਆ ਸੀਗਾ ਜੀ, 2 ਦਿਨ ਦਾ ਰਿਮਾਂਡ। ਜਿੰਨਾ ਪੁਲਿਸ ਵੱਲੋਂ ਕਿਹਾ ਗਿਆ ਸੀਗਾ ਮਾਨਯੋਗ ਅਦਾਲਤ ਵੱਲੋਂ, ਉਨਾ ਹੀ ਰਿਮਾਂਡ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਜਿਹੜਾ ਹੁਣ ਪ੍ਰੈਜ਼ੈਂਟਲੀ ਹੈ ਜੀ, ਉਹਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ ਅਤੇ ਅਗਲੀ ਤਰੀਕ ਜਿਹੜੀ ਹੈ ਉਹ 26 ਨੂੰ ਹੈ ਜੀ।
ਪੁਲਿਸ ਨੇ ਦੱਸਿਆ ਕਿ ਰਿਮਾਂਡ ਦੇ ਵਿੱਚ ਕੀ ਕੁਝ ਦੱਸਿਆ ਉਸ ਵਿਅਕਤੀ ਨੇ? ਕੋਈ ਉਹਦੀ ਪਰਸਨਲ ਰੰਜਿਸ਼ ਸੀ ਕਿਸੇ ਤਰ੍ਹਾਂ ਦੀ ਪਰਿਵਾਰ ਦੇ ਨਾਲ ਜਾਂ ਉਹ ਕ੍ਰਿਮੀਨਲ ਮਾਈਂਡਸੈਟ ਸੀ ਉਸੇ ਗੱਲ ਕਰਕੇ?
ਦੇਖੋ, ਕਾਫੀ ਗੱਲਾਂ ਜਿਹੜੀਆਂ ਆਉਂਦੀਆਂ, ਪਰ ਉਹ ਹਜੇ ਫਿਲਹਾਲ ਕੁਛ ਵੀ ਪੁਖਤਾ ਜਿਹੜੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਇਹ ਦੱਸ ਸਕਦੇ ਹਾਂ। ਪੁਲਿਸ ਨੇ ਕੁਛ ਹਜੇ ਨਹੀਂ ਦੱਸਿਆ ਇੱਦਾਂ ਦਾ, ਬਟ ਇਹ ਚੀਜ਼ਾਂ ਆ ਰਹੀਆਂ ਤਾਂ ਪੁਲਿਸ ਉਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ।
ਜਦੋਂ ਅਦਾਲਤ ਦੇ ਵਿੱਚ ਪੇਸ਼ ਹੁੰਦਾ ਹੈ ਉਹ ਮੁਲਜ਼ਮ ਜਿਹਦੇ ਵੱਲੋਂ ਇਹ ਦਰਿੰਦਗੀ ਕੀਤੀ ਜਾਂਦੀ ਹੈ, ਉਹਦੇ ਕੀ ਸੀ, ਉਹ ਗਿਲਟੀ ਫੀਲ ਕਰ ਰਿਹਾ ਸੀ ਜਾਂ ਕਿਵੇਂ, ਕੀ ਉਹ ਨੇਚਰ ਕੀ ਸੀ ਤੁਹਾਡੇ ਮੁਤਾਬਕ?
ਨੇਚਰ ਵਾਈਜ਼ ਤਾਂ ਕੀ ਉਹਦਾ ਨੇਚਰ ਤਾਂ ਕੀ ਕਹਿਣਾ ਜੀ, ਮਤਲਬ ਉਹਨੂੰ ਮੈਨੂੰ ਨਹੀਂ ਲੱਗਦਾ ਵੀ 1% ਵੀ ਉਹਨੂੰ ਇਸ ਚੀਜ਼ ਦਾ ਅਹਿਸਾਸ ਸੀਗਾ ਕਿ ਮੈਂ ਕਿੰਨਾ ਵੱਡਾ ਗਲਤੀ ਕੀਤੀ ਹੈ। ਉਹਨੂੰ ਇਹਦਾ ਕੋਈ ਪਛਤਾਵਾ ਨਹੀਂ ਸੀਗਾ। ਨੋ ਡਾਊਟ 2-4 ਸਵਾਲ ਹੋਰ ਮਾਨਯੋਗ ਅਦਾਲਤ ਵੱਲੋਂ ਪੁੱਛੇ ਗਏ, ਚਲੋ ਉਹ ਫਾਰਮਲ ਸੀਗੇ, ਬਟ ਉਹਨੂੰ ਕੋਈ ਪਛਤਾਵਾ ਨਹੀਂ ਸੀ ਇਹਦਾ ਜੀ।
ਪਰਿਵਾਰ ਨਾਲ ਤੁਹਾਡਾ ਸੰਪਰਕ ਹੋਇਆ ਹੋਊਗਾ, ਪਰਿਵਾਰ ਕੀ ਮੰਗ ਕਰਦਾ ਇਸ ਕੇਸ ਦੇ ਵਿੱਚ, ਕਿ ਕਿਹੋ ਜਿਹਾ ਇਨਸਾਫ ਪਰਿਵਾਰ ਨੂੰ ਮਿਲਣਾ ਚਾਹੀਦਾ?
ਦੇਖੋ, ਪਰਿਵਾਰ ਤਾਂ ਇਸ ਟਾਈਮ ਬਹੁਤ ਦੁੱਖ ਦੀ ਘੜੀ ਵਿੱਚ ਹੈ ਜੀ, ਠੀਕ ਹੈ। ਪਰਿਵਾਰ ਤਾਂ ਜੋ ਕਹੇਗਾ ਕਹੇਗਾ। ਈਵਨ ਮੈਂ ਵੀ, ਮੇਰਾ ਵੀ ਇਹੀ ਫਸਟ ਪ੍ਰੈਫਰੈਂਸ ਹੈ ਕਿ ਜਿਹੜੀ ਇਹਨੂੰ ਹੈ ਜਲਦ ਤੋਂ ਜਲਦ ਸਜ਼ਾ ਹੋ ਸਕੇ ਔਰ ਜਿਹੜੀ ਹੈ ਸਖਤ ਤੋਂ ਸਖਤ ਹੋ ਸਕੇ, ਤਾਂ ਮੈਂ ਆਪਣੇ ਵੱਲੋਂ ਇਹੀ ਜ਼ੋਰ ਲਾਊਂਗਾ ਕਿ ਇਹਨੂੰ ਡੈਥ ਪੈਨਲਟੀ ਹੋਵੇ ਜੀ।
ਤੁਹਾਨੂੰ ਲੱਗਦਾ ਕਿ ਪਿਛਲਾ ਜਿਹੜੇ ਪਹਿਲਾਂ ਕੇਸ ਹੋਏ ਨੇ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇਹੋ ਜਿਹਾ ਕੇਸ ਹੋਇਆ ਜਾਂ ਹੋਰ ਵੀ ਹੋਏ ਹੋਣਗੇ, ਕੋਈ ਇਹੋ ਜਿਹੀਆਂ ਐਗਜ਼ਾਮਪਲਸ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਇਹੋ ਜਿਹੀਆਂ ਡੈਥ ਪੈਨਲਟੀਜ਼ ਹੋਈਆਂ?
ਬਿਲਕੁਲ ਬਿਲਕੁਲ, ਉਹ ਰੇਅਰੈਸਟ ਕੇਸਿਸ ਜਿਹੜੇ ਆਪਾਂ ਫਸਟ ਡੇ ਤੋਂ ਮੈਂ ਇਹੀ ਗੱਲ ਕਰ ਰਿਹਾ ਕਿ ਰੇਅਰੈਸਟ ਕੇਸਿਸ ਉਹਨਾਂ ਨੂੰ ਹੀ ਕਹਿੰਦੇ ਆ ਜਿਨ੍ਹਾਂ ਵਿੱਚ ਡੈਥ ਪੈਨਲਟੀਜ਼ ਹੁੰਦੀਆਂ ਨੇ। ਅਤੇ ਮੈਂ ਵੀ ਆਪਣੇ ਵੱਲੋਂ ਇਹੀ ਜ਼ੋਰ ਲਾਵਾਂਗਾ ਕਿ ਇਹ ਜਿਹੜਾ ਕੇਸ ਹੈ ਇਹ ਉਸੀ ਕੈਟਾਗਰੀ 'ਚ ਰੇਅਰੈਸਟ 'ਚ ਫਾਲ ਕਰੇ ਅਤੇ ਇਹਨੂੰ ਡੈਥ ਪੈਨਲਟੀ ਹੋਵੇ।
ਇਸ ਵਿਅਕਤੀ ਦਾ ਕੋਈ ਤੁਸੀਂ ਹੋਰ ਡਾਟਾ ਖੰਗਾਲਣ ਦੀ ਕੋਸ਼ਿਸ਼ ਕੀਤੀ ਕੋਈ ਪੁਲਿਸ ਰਿਕਾਰਡ ਕਿ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਇਸ ਵਿਅਕਤੀ ਦਾ?
ਹਾਂਜੀ, ਉਹ ਉਹਦੇ ਬਾਰੇ ਆਪਾਂ ਚੱਲ ਰਹੀ ਹੈ ਸਾਡੀ ਹਜੇ, ਜੋ ਵੀ ਹੋਏਗਾ ਫਿਰ ਉਹ ਲੇਟਰ ਔਨ ਅਸੀਂ ਦੱਸ ਦਾਂਗੇ। ਫਿਲਹਾਲ
ਹਾਲ ਦੀ ਘੜੀ ਤੱਕ ਕੁਛ ਉਵੇਂ ਦਾ ਤੁਹਾਡੇ ਕੋਲ ਨਹੀਂ ਲੱਗਿਆ?
ਨਹੀਂ, ਫਿਲਹਾਲ ਤਾਂ ਹਜੇ ਤੱਕ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਜਦੋਂ ਆਏਗਾ ਜੀ ਫਿਰ ਉਸ ਪੁਖਤਾ ਜਦੋਂ ਹੋ ਜਾਏਗਾ ਫਿਰ ਆਪਾਂ ਦੱਸ ਦਾਂਗੇ।
ਨਹੀਂ, ਪੁਲਿਸ ਨੇ ਰਿਮਾਂਡ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਉਹ ਤਾਂ ਕੋਰਟ ਦੇ ਵਿੱਚ ਦੱਸਿਆ ਹੀ ਹੋਏਗਾ ਜਾਂ ਜਦੋਂ ਉਸ ਤੋਂ ਬਾਅਦ?
ਪੁਲਿਸ ਨੇ ਫਿਲਹਾਲ ਹੀ ਕਿਹਾ ਜੀ ਇੰਟੈਰੋਗੇਟ ਇਹਨੂੰ ਕੀਤਾ ਗਿਆ ਅਤੇ ਇਹਨੇ ਕੁਝ ਜ਼ਿਆਦਾ ਨਹੀਂ ਦੱਸਿਆ ਉਹਦੇ ਵਿੱਚ।
ਪੁਲਿਸ ਕੋਆਪਰੇਟ ਕਰ ਰਹੀ ਹੈ? ਪੁਲਿਸ ਚਾਹੁੰਦੀ ਹੈ ਕਿ ਇਸ ਦੇ ਵਿੱਚ ਇਨਸਾਫ ਹੋਵੇ?
ਹਾਂ ਬਿਲਕੁਲ ਜੀ, ਪੁਲਿਸ ਵੀ ਚਾਹੁੰਦੀ ਹੈ ਅਤੇ ਸਾਡਾ ਸਮਾਜ ਵੀ ਚਾਹੁੰਦਾ, ਸਾਰੇ ਚਾਹੁੰਦੇ ਨੇ ਕਿ ਇਸ ਕੇਸ 'ਚ ਜਲਦ ਤੋਂ ਜਲਦ ਜਿਹੜਾ ਉਹਨੂੰ ਸਜ਼ਾ ਦਵਾਈ ਜਾਵੇ। ਬਾਕੀ ਜਦੋਂ ਚਲਾਨ ਆਏਗਾ ਜੀ, ਉਸ ਤੋਂ ਬਾਅਦ ਹੀ ਮੈਂ ਸਾਰੀਆਂ ਚੀਜ਼ਾਂ ਦੱਸ ਸਕਦਾ ਕਿ ਕਿਸ ਲੈਵਲ ਦਾ ਕੀ ਹੈ ਜੀ। ਅੰਟਿਲ ਅਨਲੈਸ ਉਹ ਨਹੀਂ ਆਉਂਦਾ, ਇਨਵੈਸਟੀਗੇਸ਼ਨ ਰਿਪੋਰਟ ਨਹੀਂ ਆਉਂਦੀ, ਮੈਂ ਇਸ ਚੀਜ਼ ਬਾਰੇ ਨਹੀਂ ਦੱਸ ਸਕਦਾ ਹਜੇ।
ਪਬਲਿਕ ਬਿਹੇਵੀਅਰ ਕੀ ਹੈ ਇਸ ਕੇਸ ਤੋਂ ਬਾਅਦ? ਤੁਸੀਂ ਲੋਕਾਂ 'ਚ ਦੇਖ ਰਹੇ ਹੋਵੋਗੇ ਤੁਹਾਡੇ ਆਲੇ ਦੁਆਲੇ ਵੀ, ਪਬਲਿਕ ਬਿਹੇਵੀਅਰ ਕੀ ਹੈ?
ਪਬਲਿਕ ਤਾਂ ਦੇਖੋ ਜੀ, ਸਾਡੇ ਤੁਹਾਨੂੰ ਪਤਾ ਹੀ ਹੈ ਪੰਜਾਬੀ ਹਮੇਸ਼ਾ ਜਦੋਂ ਵੀ ਕੋਈ ਦੁੱਖ ਦੀ ਘੜੀ ਹੁੰਦੀ ਹੈ ਤਾਂ ਇਕੱਠੇ ਤਾਂ ਹੋ ਹੀ ਜਾਂਦੇ ਨੇ, ਅਤੇ ਇਹ ਹੈਗਾ ਵੀ ਬਹੁਤ ਦਰਦਨਾਕ ਹਾਦਸਾ ਹੈ ਅਤੇ ਮੈਂ ਕੀ ਕਹਿ ਸਕਦਾ ਜੀ ਇਹਦੇ ਬਾਰੇ, ਇਹ ਤਾਂ ਹੁਣ ਪਬਲਿਕ ਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ। ਮੇਰਾ ਤਾਂ ਸਿਰਫ ਇੰਨਾ ਹੈ ਕਿ ਮੈਂ ਪਰਿਵਾਰ ਨਾਲ ਖੜ੍ਹਾ ਅਤੇ ਤਹਿ ਦਿਲ ਨਾਲ ਖੜ੍ਹਾ, ਆਪਣੇ ਵੱਲੋਂ ਜੋ ਮੈਕਸੀਮਮ ਹੋਏਗਾ ਜੀ ਮੈਂ ਕਰੂੰਗਾ।
ਇਹ ਤੁਸੀਂ ਆਪ ਮੁਹਾਰੇ ਕੇਸ ਨੂੰ ਉਹ ਕੀਤਾ ਵੀ ਮੈਂ ਇਸ ਕੇਸ ਲੜਨਾ, ਪਰਿਵਾਰ ਦੀ ਮਦਦ ਲਈ ਕੀਤਾ ਜਾਂ?
ਜੀ। ਜੀ, ਫਸਟ ਡੇ ਜਦੋਂ ਜਿਸ ਦਿਨ ਇਹ ਗੱਲ ਹੋਈ ਸੀਗੀ, ਉਸ ਦਿਨ ਮੇਰੇ ਵੱਲੋਂ ਹੀ ਇਹ ਬਿਆਨ ਕੀਤਾ ਗਿਆ ਸੀਗਾ ਕਿ ਮੇਰੇ ਮਨ 'ਚ ਇਹ ਚੀਜ਼ ਆਈ, ਕਿਉਂਕਿ ਮੇਰਾ ਕੋਈ ਇਸ 'ਚ ਪਰਸਨਲ ਇੰਟਰਸਟ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ, ਅਤੇ ਮੇਰਾ ਸਿਰਫ ਇੰਨਾ ਸੀਗਾ ਕਿ ਮੈਂ ਉਸ ਪਰਿਵਾਰ ਦੀ ਹੈਲਪ ਕਰਨੀ ਹੈ ਅਤੇ ਜੋ ਮੈਕਸੀਮਮ ਹੈ ਹੀ ਹੈ ਮੈਂ ਉਹ ਕਰੂੰਗਾ ਜੀ। ਮੈਂ ਅੱਜ ਵੀ ਉੱਥੇ ਹੀ ਖੜ੍ਹਾ।